ਤੁਹਾਡੇ ਸ਼ਹਿਰ ਚੋਂ ਇੱਕ ਮੁੰਡਾ ਸੀ ਜਿਹਦੀਆਂ ਅੱਖਾਂ 'ਚ ਐ ਸੁਪਨੇ ਸੀ ਤੇ ਉਹਨੇ ਦੁਨੀਆ ਜਿੱਤ ਲਈ। ਸੋ ਵਾਹਿਗੁਰੂ ਕਰੇ ਤੁਸੀਂ।
ਸੁਣੋ ਲਾਈਵ ਸ਼ੋਅ ਦੇ ਵਿੱਚ ਕਿਸ ਤਰ੍ਹਾਂ parmish verma ਨੇ ਕੀਤੀ ਸਿੱਧੂ ਮੂਸੇਵਾਲੇ ਦੀ ਰੱਜ ਕੇ ਤਾਰੀਫ। ਸੰਨੀ ਮਾਲਟਨ ਤੇ parmish verma ਨੇ ਲਾਈਵ ਸਟੇਜ ਤੇ ਮੂਸੇਵਾਲੇ ਨੂੰ ਕੀਤਾ ਯਾਦ।
17 18 ਚ ਆਇਆ ਸੀ, ਤੁਹਾਡੇ ਵਾਂਗੂ ਐਵੇਂ ਇੱਥੇ ਸਿੱਧੂ ਸੀ ਤੇ ਉਹਦੇ ਵੀ ਐਂ ਹੀ ਸੁਪਨੇ ਸੀ। ਉਹ ਗੱਲਾਂ ਉਹ ਮੈਂ ਸਨੀ ਨਾਲ ਗੱਲ ਕਰ ਰਿਹਾ ਸੀ ਉਹਨੇ।
parmish verma sidhu moosewala ਦਾ ਪੱਕਾ ਯਾਰ ਹੈ, ਇਹ ਤਾਂ ਸਾਰੇ ਜਾਣਦੇ ਆ। parmish verma sidhu moosewala ਦੇ ਸ਼ੁਰੂਆਤੀ ਦੌਰ ਤੋਂ ਹੀ ਉਸਦੇ ਨਾਲ ਹੈ ਤੇ ਇੱਕ ਐਸਾ ਆਰਟਿਸਟ ਹੈ ਜਿਸ ਨੇ ਸਰੇਆਮ ਸਿੱਧੂ ਮੂਸੇਵਾਲੇ ਨੂੰ ਸਪੋਰਟ ਵੀ ਕੀਤੀ ਸੀ, ਚਾਹੇ ਉਹ ਇਲੈਕਸ਼ਨ ਟਾਈਮ ਹੋਵੇ ਜਾਂ ਕੋਈ ਵੀ ਸਮਾਂ ਹੋਵੇ। parmish verma ਨੇ ਸਿੱਧੂ ਦਾ ਹਮੇਸ਼ਾ ਸਾਥ ਦਿੱਤਾ ਹੈ ਤੇ ਅਕਸਰ ਹੀ ਲਾਈਵ ਸ਼ੋਅ ਦੇ ਵਿੱਚ ਉਸ ਨੂੰ ਯਾਦ ਕਰਕੇ ਭਾਵੁਕ ਵੀ ਹੋ ਜਾਂਦੇ ਹੈ। ਰੀਸੈਂਟਲੀ parmish verma live show ਲਗਾਉਣ ਦੇ ਲਈ ਵਿਦੇਸ਼ ਦੇ ਵਿੱਚ ਪਹੁੰਚੇ, ਜਿੱਥੇ ਸੰਨੀ ਮਾਲਟਨ ਦੇ ਨਾਲ ਉਹਨਾਂ ਨੇ ਸਟੇਜ ਸਾਂਝਾ ਕੀਤੀ। ਇਸ ਦੌਰਾਨ ਉਹਨਾਂ ਨੂੰ ਫਿਰ ਤੋਂ ਸਿੱਧੂ ਮੂਸੇਵਾਲੇ ਦੀ ਯਾਦ ਆਈ ਤਾਂ ਉਹਨਾਂ ਨੂੰ ਯਾਦ ਕਰਦੇ ਹੋਏ ਉਸ ਦੇ ਬਾਰੇ ਕੁਝ ਗੱਲਾਂ ਆਖੀਆਂ। ਕੀ ਕਿਹਾ, ਤੁਸੀਂ ਵੀ ਸੁਣੋ।
ਪਰ ਜਦੋਂ ਮੈਂ 17 18 ਚ ਆਇਆ ਸੀ, ਤੁਹਾਡੇ ਵਾਂਗੂ ਐਵੇਂ ਇੱਥੇ ਸਿੱਧੂ ਸੀ ਤੇ ਉਹਦੇ ਵੀ ਐਂ ਹੀ ਸੁਪਨੇ ਸੀ। ਉਹ ਗੱਲਾਂ ਉਹ ਮੈਂ ਸਨੀ ਨਾਲ ਗੱਲ ਕਰ ਰਿਹਾ ਸੀ, ਉਹਨੇ ਬੀਟ ਚਲਾ ਕੇ ਟੋਚਨ ਗਾਣਾ ਸੁਣਾਇਆ ਸੀ ਮੈਨੂੰ ਗੱਡੀ 'ਚ ਬੈਠੇ ਨੂੰ। ਤੇ ਤੁਹਾਡੇ ਸ਼ਹਿਰ ਚੋਂ ਇੱਕ ਮੁੰਡਾ ਸੀ ਜਿਹਦੀਆਂ ਅੱਖਾਂ 'ਚ ਐ ਸੁਪਨੇ ਸੀ ਤੇ ਉਹਨੇ ਦੁਨੀਆ ਜਿੱਤ ਲਈ। ਸੋ ਵਾਹਿਗੁਰੂ ਕਰੇ ਤੁਸੀਂ।